ਸਰ, ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦੇ ਨੇ, ਕਿਉਂ ਤੁਸੀਂ ਹੜਤਾਲ ਤੇ ਜਾਣ ਦੀ ਚੇਤਾਵਨੀ ਦੇ ਰਹੇ ਹੋ, ਕੀ ਸਾਰਾ ਮਾਮਲਾ?
ਅੱਜ ਦੀ ਪ੍ਰੈਸ ਕਾਨਫਰੰਸ ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਕੰਟਰੈਕਟ worker union Punjab ਵੱਲੋਂ ਕੀਤੀ ਜਾ ਰਹੀ ਆ। ਸੋ ਇਹਦਾ ਮੁੱਖ ਮੁੱਦਾ ਇਹ ਆ ਕਿ ਪਿਛਲੇ ਲੰਮੇ ਸਮੇਂ ਤੋਂ ਕੱਚੇ ਮੁਲਾਜ਼ਮ ਜਿਹੜੇ ਨੇ ਟਰਾਂਸਪੋਰਟ ਵਿਭਾਗ 'ਚ ਕੰਮ ਕਰ ਰਹੇ ਆ। ਸੋ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਅਸੀਂ ਆਉਣ ਸਾਰ ਠੇਕੇਦਾਰ ਬਾਹਰ ਕੱਢਾਂਗੇ, ਵਿਚੋਲੀਏ ਜਿਹੜੇ ਨੇ, ਕਿਉਂਕਿ ਵਿਚੋਲੀਏ ਠੇਕੇਦਾਰ ਉਹ ਕਾਰਪੋਰੇਟ ਘਰਾਣਿਆਂ ਦੇ ਜਾਂ ਮੰਤਰੀਆਂ ਦੇ ਆਪਦੇ ਨੇ, ਇਹ ਬਿਆਨ ਸੀਗੇ ਮਾਨਯੋਗ ਮੁੱਖ ਮੰਤਰੀ ਦੇ। ਸੋ ਨਾਲ ਦੀ ਨਾਲ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਸੀ ਜਿਹੜੇ ਕੰਟਰੈਕਟ ਤੇ ਕੰਮ ਕਰਦੇ ਆ। ਸੋ ਦੋਨੋਂ ਹੀ ਮੰਗਾਂ ਨੇ ਜਿਹੜੀਆਂ ਉਸੇ ਤਰੀਕੇ ਨਾਲ ਨਿਰੰਤਰ ਚੱਲਦੀਆਂ ਆ ਰਹੀਆਂ, ਉਹਨਾਂ ਤੇ ਕੋਈ ਵੀ ਫੈਸਲਾ ਹੁਣ ਤੱਕ 3.5 ਸਾਲ ਦਾ ਸਮਾਂ ਬੀਤ ਗਿਆ, ਸਰਕਾਰ ਨੇ ਕੋਈ ਵੀ ਹੱਲ ਨਹੀਂ ਕੀਤਾ। ਨਾਲ ਦੀ ਨਾਲ ਵਿਭਾਗ ਦੇ ਵਿੱਚ ਹੋਰ ਮੰਗਾਂ ਸੀ, ਜਿਹੜੇ ਘੱਟ ਤਨਖਾਹ ਵਾਲੇ ਮੁਲਾਜ਼ਮ ਉਹਨਾਂ ਦੀ ਤਨਖਾਹ ਬਰਾਬਰ ਕਰਨ ਦੀ ਮੰਗ ਆ। ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਪਾਉਣ ਦੀ ਗੱਲ ਕਰ ਰਹੀ ਹੈ ਸਰਕਾਰ, ਉਹ ਪਹਿਲਾਂ ਘਾਟੇਵੰਦ ਸੌਦਾ ਸੀਗਾ, ਲਗਭਗ ਕਰੋੜ ਤੋਂ 1.5 ਕਰੋੜ ਰੁਪਈਆ ਇੱਕ ਬੱਸ ਲੈ ਜਾਂਦੀ 6 ਸਾਲਾਂ 'ਚ, ਤੇ ਬੱਸ ਵੀ ਪ੍ਰਾਈਵੇਟ ਮਾਲਕ ਲੈ ਜਾਂਦਾ। ਸੋ ਉਹਨਾਂ ਦਾ ਵਿਰੋਧ ਹੈ ਕਿ ਉਹ ਨਾ ਪਾਈਆਂ ਜਾਣ, ਉਹਨਾਂ ਦੇ ਟੈਂਡਰ ਰੱਦ ਕੀਤੇ ਜਾਣ। ਸੋ ਇਸ ਮੰਗ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਸੀ, ਜਿਹਦੇ ਵਿੱਚ 9 ਜੁਲਾਈ ਨੂੰ ਅਸੀਂ ਹੜਤਾਲ ਕੀਤੀ ਤੇ ਮਾਨਯੋਗ ਵਿੱਤ ਮੰਤਰੀ ਤੇ ਟਰਾਂਸਪੋਰਟ ਮਿਨਿਸਟਰ ਸਾਡੇ ਬੈਠੇ। ਉਸ ਮੀਟਿੰਗ ਦੇ ਵਿੱਚ ਤੈਅ ਹੋਇਆ ਕਿ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ 1 ਜੁਲਾਈ 2024 ਨੂੰ ਫੈਸਲਾ ਕੀਤਾ ਗਿਆ ਸੀ ਕਿ ਟਰਾਂਸਪੋਰਟ ਵਿਭਾਗ ਦੀ ਵੱਖਰੀ ਪਾਲਿਸੀ ਬਣਾਈ ਜਾਏਗੀ, ਉਹ ਪਾਲਿਸੀ 28 ਤਰੀਕ ਤੱਕ ਮੁਕੰਮਲ ਕਰਕੇ ਤੇ 28 ਤਰੀਕ ਨੂੰ ਮੀਟਿੰਗ ਕੀਤੀ ਜਾਏਗੀ ਵਿੱਤ ਮੰਤਰੀ ਵੱਲੋਂ। ਉਸ ਮੀਟਿੰਗ ਦੇ ਵਿੱਚ ਫਾਈਨਲ ਕੀਤਾ ਜਾਏਗਾ ਕਿ ਤੁਹਾਡੀ ਸਾਰੀ ਪਾਲਿਸੀ ਕੈਬਨਿਟ 'ਚ ਭੇਜੀ ਜਾਏਗੀ। ਪਰੰਤੂ 16 ਨੂੰ, ਉਸ ਤੋਂ ਪਹਿਲਾਂ 16 ਨੂੰ ਮਾਨਯੋਗ ਟਰਾਂਸਪੋਰਟ ਮਿਨਿਸਟਰ ਨੇ ਬੈਠਣਾ ਸੀ, ਮੀਟਿੰਗ ਕਰਨੀ ਸੀ, ਵਿਭਾਗ ਪੱਧਰ ਦੇ ਮਸਲੇ ਨੇ। 16 ਤਰੀਕ ਵਾਲੀ ਮੀਟਿੰਗ ਦੇ ਵਿੱਚ ਟਰਾਂਸਪੋਰਟ ਮਿਨਿਸਟਰ ਨਹੀਂ ਬੈਠੇ, ਜਿਸ ਵਜ੍ਹਾ ਨਾਲ ਉਹ ਸਾਰੀਆਂ ਮੰਗਾਂ ਜਿਹੜੀਆਂ ਅਜੇ ਵੀ ਉਲਝੀਆਂ ਹੋਈਆਂ। ਹੁਣ 28 ਤਰੀਕ ਨੂੰ, ਕੱਲ੍ਹ ਨੂੰ ਮਾਨਯੋਗ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਆ। ਸੋ ਸਾਨੂੰ ਸ਼ੰਕਾ ਕਿ ਵਿੱਤ ਮੰਤਰੀ ਸਾਹਿਬ ਜਾਂ ਤਾਂ ਮੀਟਿੰਗ 'ਚ ਬੈਠਣਗੇ ਨਹੀਂ, ਜੇ ਬੈਠਣਗੇ ਤੇ ਕੋਈ ਹੱਲ ਨਹੀਂ ਕੱਢਣਗੇ, ਕਿਉਂਕਿ ਸਰਕਾਰ ਹੱਲ ਕੱਢਣ ਦੀ ਬਜਾਏ ਉਲਟਾ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਲੈ ਕੇ ਆਈ ਆ। ਸੋ ਇਸ ਵਜ੍ਹਾ ਨਾਲ ਅਸੀਂ ਆਪਣਾ ਪ੍ਰੋਗਰਾਮ ਜਲੰਧਰ ਮੀਟਿੰਗ ਕਰਕੇ 19 ਜੁਲਾਈ ਨੂੰ ਮੀਟਿੰਗ ਕਰਕੇ ਜਲੰਧਰ 'ਚ ਪਹਿਲਾਂ ਹੀ ਉਲੀਕ ਚੁੱਕੇ ਹਾਂ ਕਿ ਜੇਕਰ ਸਰਕਾਰ ਨੇ ਟੈਂਡਰ ਰੱਦ ਨਾ ਕੀਤਾ ਜਾਂ ਮੀਟਿੰਗ ਕਰਕੇ ਕੋਈ ਹੱਲ ਨਾ ਕੱਢਿਆ ਤਾਂ ਅਸੀਂ 28 ਤਰੀਕ ਨੂੰ ਉੱਥੋਂ ਹੀ ਸਾਡੀ ਸੂਬਾ ਕਮੇਟੀ ਵੱਲੋਂ ਐਲਾਨ ਕੀਤਾ ਜਾਏਗਾ, ਤੁਰੰਤ ਪੰਜਾਬ ਦੇ ਸਾਰੀਆਂ ਬੱਸਾਂ ਦੇ ਚੱਕੇ ਜਾਮ ਕੀਤੇ ਜਾਣਗੇ। ਕਿਉਂਕਿ ਪਹਿਲਾਂ ਵੀ ਅਸੀਂ ਸਰਕਾਰ ਨੂੰ ਵਾਰ-ਵਾਰ ਸਮਾਂ ਦਿੰਦੇ ਆ ਰਹੇ ਕਿ ਲੋਕ ਖੱਜਲ ਨਾ ਹੋਣ, ਪਰੰਤੂ ਸਰਕਾਰ ਜਿਹੜੀ ਆ ਉਹ ਵਾਰ-ਵਾਰ ਗਲਤ ਨੀਤੀਆਂ ਪਾਲਿਸੀਆਂ ਲੈ ਕੇ ਆ ਰਹੀ ਹੈ, ਵਿਭਾਗ ਨੂੰ ਖਤਮ ਕਰਨ ਵਾਲੇ ਪਾਸੇ ਨੂੰ ਜਾ ਰਹੀ ਹੈ। ਸੋ ਵਿਭਾਗ ਨੂੰ ਬਚਾਉਣ ਲਈ ਮਜਬੂਰੀ 'ਚ ਹੜਤਾਲ ਕੀਤੀ ਜਾਏਗੀ।
ਜੇ ਤੁਸੀਂ ਚੱਕਾ ਜਾਮ ਕਰਦੇ ਹੋ, ਕਿੰਨਾ ਲਾਸ ਹੋਏਗਾ ਪਰ ਡੇ ਦੇ ਹਿਸਾਬ ਨਾਲ ਔਰ ਉਹਦੀ ਕਿਹਦੀ ਜ਼ਿੰਮੇਵਾਰੀ ਹੈ ਤੁਹਾਡੀ?
ਬਿਲਕੁਲ ਜੀ, ਜੇ ਅਸੀਂ ਚੱਕਾ ਜਾਮ ਕਰਦੇ, ਕਿਉਂਕਿ ਅਸੀਂ ਚਾਹੁੰਦੇ ਨਹੀਂ ਕਿ ਹੜਤਾਲ ਕਰੀਏ, ਪਰੰਤੂ ਜੇ ਮਜਬੂਰੀ 'ਚ ਹੜਤਾਲ ਕੀਤੀ ਜਾਂਦੀ ਤੇ ਲਗਭਗ 3 ਤੋਂ ਲੈ ਕੇ 3.5 ਕਰੋੜ ਰੁਪਇਆ ਜਿਹੜਾ ਪੀਆਰਟੀਸੀ ਤੇ ਪਨਬਸ ਨੂੰ ਰੋਜ਼ਾਨਾ ਦਾ ਘਾਟਾ ਪਏਗਾ। ਸੋ ਇਹਦੀ ਜ਼ਿੰਮੇਵਾਰੀ ਸਿੱਧੀ ਤੇ ਸਪਸ਼ਟ ਉਹਨਾਂ ਅਧਿਕਾਰੀਆਂ ਦੀ ਹੈ ਜਿਹੜੇ ਅਧਿਕਾਰੀ ਮਾਣਯੋਗ ਮੁੱਖ ਮੰਤਰੀ ਦੇ ਹੁਕਮ ਨਹੀਂ ਮੰਨਦੇ, ਕਿਉਂਕਿ ਉਹਨਾਂ ਨੇ 1 ਮਹੀਨੇ 'ਚ ਪਾਲਿਸੀ ਬਣਾਉਣ ਦੀ ਗੱਲ ਕੀਤੀ ਸੀ। ਜਿਹੜੇ ਅਧਿਕਾਰੀ ਪੰਜਾਬ ਸਰਕਾਰ ਸੈਕਟਰੀ ਜਾਂ ਮਾਣਯੋਗ ਟਰਾਂਸਪੋਰਟ ਮਿਨਿਸਟਰ ਦੇ ਹੁਕਮ ਨਹੀਂ ਮੰਨਦੇ, ਜਿਨ੍ਹਾਂ ਨੇ 30/6 2023 ਨੂੰ ਆਰਡਰ ਕੀਤੇ ਤੇ ਉਹ ਆਰਡਰ ਅੱਜ 2 ਸਾਲ ਤੋਂ ਪਲੱਸ ਦਾ ਸਮਾਂ ਹੋ ਗਿਆ, ਉਹ ਆਰਡਰ ਅਜੇ ਤੱਕ ਇੰਪਲੀਮੈਂਟ ਨਹੀਂ ਹੋਏ। ਸੋ ਇੱਥੋਂ ਸਪਸ਼ਟ ਹੈ ਕਿ ਉਹ ਅਧਿਕਾਰੀ ਜ਼ਿੰਮੇਵਾਰ ਨੇ ਜਿਹੜੇ ਇਹਨਾਂ ਮੰਗਾਂ ਨੂੰ ਲਮਕਾ ਰਹੇ ਆ, ਪਲੱਸ ਵਿਭਾਗ ਨੂੰ ਮਾਰਨ ਵਾਲੀਆਂ ਜਿਹੜੀਆਂ ਨੀਤੀਆਂ ਪਾਲਿਸੀਆਂ ਉਹ ਲੈ ਕੇ ਆ ਰਹੇ ਉਲਟੀਆਂ, ਜਿਹੜੀ ਪਾਲਿਸੀ ਬਣਾਉਣੀ ਸੀ ਉਹਨੂੰ ਲਮਕਾਇਆ ਜਾ ਰਿਹਾ। ਸੋ ਇਹਦੀ ਸਿੱਧੀ ਦੀ ਸਿੱਧੀ ਜ਼ਿੰਮੇਵਾਰੀ ਉਹਨਾਂ ਦੀ। ਅਸੀਂ ਪਹਿਲਾਂ ਤੋਂ ਨੋਟਿਸ ਭੇਜ ਚੁੱਕੇ ਹਾਂ, ਪਿਛਲੀ ਹੜਤਾਲ 'ਚ ਵੀ ਫੈਸਲਾ ਕੀਤਾ ਗਿਆ ਸੀ ਕਿ ਹੱਲ ਕੀਤਾ ਜਾਏਗਾ, ਅਜੇ ਤੱਕ ਹੱਲ ਨਹੀਂ ਕੀਤਾ ਗਿਆ।
ਇਹਦਾ ਫਾਇਦਾ ਅਗਰ ਜੇ ਪਾਲਿਸੀ ਆਂਦੀ ਹੈ ਤੇ ਇਹਦਾ ਫਾਇਦਾ ਜਾਂ ਬੱਸਾਂ ਪਾਈਆਂ ਜਾਂਦੀਆਂ, ਕਿਹਨੂੰ ਫਾਇਦਾ ਹੋਏਗਾ ਉਹ?
ਇਹਦਾ ਫਾਇਦਾ ਜਿਹੜਾ ਉਹ ਸਪਸ਼ਟ ਹੈ ਕਿ ਪੰਜਾਬ ਸਰਕਾਰ ਨੂੰ ਤੇ ਸਾਡੇ ਟਰਾਂਸਪੋਰਟ ਵਿਭਾਗ ਨੂੰ ਹੋਏਗਾ, ਕਿਉਂਕਿ ਜੇਕਰ ਮੁਲਾਜ਼ਮ ਰੈਗੂਲਰ ਹੋਣਗੇ ਤਾਂ ਹੋਰ ਵੀ ਮਿਹਨਤ ਕਰਨਗੇ। ਦੂਸਰੇ ਪਾਸੇ ਜੇਕਰ ਸਰਕਾਰੀ ਬੱਸਾਂ ਆਉਂਦੀਆਂ ਤਾਂ ਸਰਕਾਰੀ ਬੱਸਾਂ ਅੱਜ ਮੌਜੂਦਾ ਸਮੇਂ 'ਚ ਸਾਡੇ ਕੋਲ 400 ਬੱਸ ਕੰਡਮ ਹੋ ਗਈ ਹੈ ਇਸ ਸਰਕਾਰ ਦੇ ਕਾਰਜਕਾਲ 'ਚ। ਸੋ ਜੇ ਸਾਡੇ ਕੋਲ ਸਰਕਾਰੀ ਬੱਸਾਂ ਆਉਂਦੀਆਂ ਤਾਂ ਉਹ ਬੱਸਾਂ ਰੂਟ ਤੇ ਜਾਣਗੀਆਂ, ਆਮ ਪਬਲਿਕ ਨੂੰ ਫਾਇਦਾ ਹੋਏਗਾ ਸਰਕਾਰੀ ਬੱਸਾਂ ਦਾ ਤੇ ਸਰਕਾਰੀ ਖਜ਼ਾਨੇ ਨੂੰ ਫਾਇਦਾ ਹੋਏਗਾ ਸਰਕਾਰੀ ਬੱਸਾਂ ਦਾ। ਜਿਹੜੇ ਅਦਾਰੇ ਨੇ ਪਨਬਸ ਤੇ ਪੀਆਰਟੀਸੀ, ਇਹਨਾਂ ਅਦਾਰਿਆਂ ਨੂੰ ਫਾਇਦਾ ਹੋਏਗਾ, ਇਹਨਾਂ ਦੀ ਇਨਕਮ ਵਧੇਗੀ। ਪਰੰਤੂ ਸਰਕਾਰ ਹੈ ਜਿਹੜੀ ਉਹ ਕਿਤੇ ਨਾ ਕਿਤੇ ਸਾਡੇ ਅਧਿਕਾਰੀ ਤੇ ਸਰਕਾਰ ਠੇਕੇਦਾਰ ਨਾਲ ਤੇ ਕਹਿ ਸਕਦੇ ਹਾਂ ਟਰਾਂਸਪੋਰਟ ਮਾਫੀਆ ਨਾਲ ਮਿਲੇ ਹੋਏ ਆ, ਤਾਂ ਜੋ ਰੂਟ ਤੇ ਬੱਸਾਂ ਘੱਟ ਹੋਣ, ਲੋਕ ਖੱਜਲ ਖਰਾਬ ਹੋਣ ਤੇ ਲੋਕ ਪ੍ਰਾਈਵੇਟ ਵਾਲੇ ਪਾਸੇ ਨੂੰ ਜਾਣ। ਜੇ ਪ੍ਰਾਈਵੇਟ ਵਾਲੇ ਪਾਸੇ ਨੂੰ ਲੋਕ ਜਾਂਦੇ ਨੇ, ਅਸੀਂ ਬੱਸਾਂ ਪਾਉਣੇ ਆ, ਉਧਰ ਨੂੰ ਜਾਂਦੇ ਨੇ, ਨਹੀਂ ਪਾਉਂਦੇ ਤੇ ਜੇ ਉਹ ਉਸ ਦੇ ਉਲਟ ਆਉਂਦੇ ਆ ਤਾਂ ਕਿਲੋਮੀਟਰ ਸਕੀਮ ਬੱਸਾਂ ਉਹਨਾਂ ਪ੍ਰਾਈਵੇਟ ਘਰਾਣਿਆਂ ਦੀਆਂ ਪਾ ਕੇ ਇਹਨਾਂ ਸਰਕਾਰੀ ਪਰਮਿਟਾਂ ਦੇ ਚਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਅਸੀਂ ਦੋਨਾਂ ਦਾ ਵਿਰੋਧ ਕਰ ਰਹੇ ਹਾਂ, ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰਾਈਵੇਟ ਨੂੰ ਮੁਨਾਫਾ ਨਾ ਹੋਵੇ, ਸਰਕਾਰੀ ਅਦਾਰੇ ਨੂੰ ਮੁਨਾਫਾ ਹੋਵੇ, ਉਸ ਦੀ ਲੜਾਈ ਲੜੀ ਜਾ ਰਹੀ ਹੈ ਜੀ।
ਇਹ ਕਿੰਨੇ ਸਮੇਂ ਤੋਂ ਲੈ ਕੇ ਕਿੰਨੇ ਸਮੇਂ ਤੱਕ ਜਿਹੜਾ ਇਹ ਤੁਹਾਡਾ ਚੱਕਾ ਜਾਮ ਰਹੇਗਾ?
ਸਾਡਾ ਚੱਕਾ ਜਾਮ ਸਪਸ਼ਟ ਹੈ, ਜੇ ਪੰਜਾਬ ਸਰਕਾਰ ਕੋਈ ਠੋਸ ਹੱਲ ਨਹੀਂ ਕੱਢਦੀ ਤਾਂ ਅਣਮਿੱਥੇ ਸਮੇਂ ਦੀ ਹੜਤਾਲ ਹੋਏਗੀ, ਜਿੰਨੀ ਦੇਰ ਤੱਕ ਪੰਜਾਬ ਦੇ ਮੁੱਖ ਮੰਤਰੀ ਬੈਠ ਕੇ ਸਾਡੀਆਂ ਮੰਗਾਂ ਦਾ ਜਿਹੜਾ ਪਿਛਲੀਆਂ ਮੀਟਿੰਗਾਂ 'ਚ ਤੈਅ ਹੋਇਆ ਉਹਦਾ ਠੋਸ ਹੱਲ ਜਾਂ ਐਲਾਨ ਨਹੀਂ ਕਰਦੇ ਜਾਂ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੇ, ਉਨੀ ਦੇਰ ਤੱਕ ਇਹ ਸੰਘਰਸ਼ ਜਾਰੀ ਹੈ।
ਸ਼ੁਰੂਆਤ ਕਦੋਂ ਹੈ? ਸ਼ੁਰੂਆਤ ਕਦੋਂ?
ਸ਼ੁਰੂਆਤ ਸਾਡੀ ਕੱਲ੍ਹ ਨੂੰ ਮੀਟਿੰਗ ਹੈ 28 ਤਰੀਕ ਨੂੰ। ਜੇ ਮੀਟਿੰਗ ਨਹੀਂ ਹੁੰਦੀ ਜਾਂ ਉੱਥੇ ਕੋਈ ਇਹੋ ਜਿਹੀ ਸਥਿਤੀ ਬਣਦੀ ਤਾਂ ਹੋ ਸਕਦਾ ਕੱਲ੍ਹ ਸ਼ਾਮ ਤੋਂ ਹੀ ਸ਼ੁਰੂਆਤ ਹੋ ਜਾਏ ਅਣਮਿੱਥੇ ਸਮੇਂ ਦੀ ਹੜਤਾਲ ਦੀ।
ਤੁਸੀਂ ਪਹਿਲੇ ਵੀ ਘਪਲਿਆਂ ਦੀ ਗੱਲ ਕੀਤੀ, ਕਿੰਨਾ ਘਪਲਾ ਪਹਿਲੇ ਹੋਇਆ ਜਿਹੜਾ ਤੁਸੀਂ ਵਿਜੀਲੈਂਸ ਨੂੰ ਦੱਸ ਰਹੇ ਸੀਗੇ?
ਲਗਭਗ 11 ਤੋਂ 12 ਕਰੋੜ ਰੁਪਇਆ ਸਾਡਾ EPF ESI ਦਾ ਤੇ ਸਿਕਿਉਰਿਟੀਆਂ ਦਾ ਘਪਲਾ ਜਿਹੜਾ ਪੰਜਾਬ ਸਰਕਾਰ ਨੂੰ ਅਸੀਂ ਲਿਖਤੀ ਦੇ ਚੁੱਕੇ ਹਾਂ ਸ਼ਿਕਾਇਤਾਂ, ਠੇਕੇਦਾਰ ਲੈ ਕੇ।